ਬੋਲ ਉਸਮਾਨ ਜ਼ੀਰਾਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪ੍ਰਤਿ ਇੱਕ ਵਾਰੀ ਜਕਾਰਾ ਹੋਰ ਛੱਡੋ ਉਹਨਾਂ ਨੂੰ ਸਮਾਰ ਕੇ ਪਤਾ ਲੱਗਦੇ ਵੈਸੇ ਹੈ ਮੈਂ ਬਿਮਾਰ ਆ ਬਸ ਬਾਲਾ ਮੈਂ ਬੋਲਣਾ ਤਾਂ ਹੈ ਨਹੀਂ ਬੋਲ ਬਹੁਤ ਬਹੁਤ ਧੰਨਵਾਦ ਭਾਈ ਕਨੋਰੀ ਬਾਰਡਰ ਤੇ ਪਹੁੰਚਾ ਜੀ ਫਾਨਾ ਜੀ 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 ਕਰਦੇ ਆ ਜੀ ਜਿੰਦਾਬਾਦ ਜਿੰਦਾਬਾਦ ਆਵਾਜ਼ ਜਿੰਦਵਾਨੋ ਮੇਰੇ ਵੀਰੋ ਮੇਰੇ ਬਾਪੂ ਮੇਰੇ ਚਾਚੇ ਤਾਏ ਜਿੰਨੇ ਵੀ ਖੜੇ ਹੋ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਲੜਾਈ ਆਪਣੀ ਲੜਾਈ ਹੈ ਆਪਣੀ ਸਾਰਿਆਂ ਦੀ ਲੜਾਈ ਹੈ ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਹੈ ਕਿ ਆਪਾਂ ਸਾਰਿਆਂ ਨੇ ਇੱਕ ਜਾਵਤੇ ਦੇ ਵਿੱਚ ਲੜਨੀ ਹੈ ਆ ਜਿਹੜਾ ਆਹੀ ਮੋੜ ਤੇ ਆ ਜਿਹੜਾ ਆਹੀ ਆ ਪੂਰਾ ਬਾਰਡਰ ਹੈ ਇਹ ਪਿਛਲੇ ਸਾਲ ਤੁਹਾਡੇ ਕਲਾਤਾ ਉਸ ਅਕਾਲ ਪੁਰਖ ਪ੍ਰਮਾਤਮਾ ਨੇ ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਖਤੋਂ ਵੱਧ ਲੱਗ ਗਈ ਕਿਉਂਕਿ ਆਗੂ ਗੁੱਸੇ ਹੋਗੇ ਸੀਗੇ ਇਹ ਬਾਟਰ ਬੂਟਰ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਇਹ ਬੜੀਆਂ ਛੋਟੀਆਂ ਗੱਲਾਂ ਨੇ ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ ਵਾਸਤਾ ਜਿਹਦੇ ਸਿਰ ਤੇ ਦੇਸ ਚੱਲਦਾ ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ ਆਪਣੇ ਨਾਲ ਕਹੋ ਜੀ ਕਰਤੂਤ ਖੜਿਆ ਰਹੇ ਨੇਗੇ ਜਿਹੜੇ ਆ ਛੋਟੇ ਛੋਟੇ ਗੋਲੀਆਂ ਇਹੋ ਜਿਹਾ ਲੈ ਕੇ ਸਿੱਟ ਰਹੇ ਨੇਗੇ ਇਹ ਕੌਮ ਉਹਨਾਂ ਤੋਂ ਨਹੀਂ ਖਤਮ ਹੋਈ ਬੰਬਾਂ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਉਂਦੀਆਂ ਗੋਲੀਆਂ ਨਾਲ ਕਿਵੇਂ ਖਤਮ ਹੋ ਜੂਗੀ ਇੱਕ ਮਿੰਟ ਬਾਈ ਜੀ ਮੜਾ ਰੌਲਾ ਨਾ ਪਾਓ ਇਹ ਜਿਹੜਾ ਦੇਸ਼ ਆ 90 ਇੱਕ ਮਿੰਟ ਬੋਲਣਾ ਬੜਾ ਰੌਲਾ ਨਾ ਪਾ ਦੋ ਮਿੰਟ ਖੜਦਾ ਪਿੱਛੇ ਰੌਲਾ ਨਾ ਬੋਲਾ ਪਾ ਬਾਈ ਬਣ ਕੇ ਮੈਥੋਂ ਬੋਲਾ ਹੁਣ ਘਟ ਜਾਂਦਾ ਨਾ ਸਰੀਰ ਜਿਆ ਥੋੜਾ ਡਾਊਨ ਹੋਇਆ ਪਿਆ ਡਾਊਨ ਕਾਰੀ ਵਾਲਾ ਤਾਂ 10 12 ਕਿਲੋ weight ਘਟ ਗਿਆ ਤਾਂ ਥੋਡੀ ਕਲਾ ਵਰਤ ਗਈ ਤੁਸੀਂ ਭਰਾਵਾਂ ਨੇ ਸਾਧਦਾ ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ ਤੁਹਾਨੂੰ ਪਤਾ ਹੀ ਹੈ ਹਨਾ ਤੁਸੀਂ ਕਰਜਾ ਐਡਾ ਵੱਡਾ ਸਿਰ ਤੇ ਚੜਾਤਾ ਮਾਂ ਚੁੰਨਣਾ ਸੌਂ ਖਾ ਕੇ ਇਹ ਗੱਲ ਕਹਿਣਾ ਮੈਨੂੰ ਵਾਹਿਗੁਰੂ ਸੌ ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣਾ ਵੀ ਉਹ ਇੱਥੇ ਮੂਹਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਣੀਆਂ ਮੈਂ ਉਹਦੀ ਸਾਥੀ ਚ ਮਰਵਾਲੂ ਪਰ ਪਰ ਮੈਨੂੰ ਇਹ ਆ ਵੀਰ ਜਾਬਤੇ ਦੇ ਵਿੱਚ ਰਹਿ ਕੇ ਥੋੜਾ ਜਿਹਾ ਕੰਮ ਹੋਵੇ ਮਰਨਾ ਹੋਵੇ ਮਰਿਆ ਕੋਈ ਲੈਖੇ ਵੀ ਲੱਗੇ ਹਨਾ ਉਸ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਘਬਰਾਟ ਕੇ ਤਾਂ ਅਸੀਂ ਮਿੰਟਾਂ 'ਚ ਪਟਦਾਂਗੇ ਕਿਸੇ ਵੀ ਅੰਦੋਲਨ ਦਾ ਕਿਸੇ ਵੀ ਲੜਾਈ ਦਾ ਸੱਟਾ ਨਿਕਲਣਾ ਚਾਹੀਦਾ ਜਿੱਤ ਹੋਣੀ ਚਾਹੀਦੀ ਹੈ ਲੜਾਈ ਉਹ ਹੁੰਦੀ ਹੈ ਜਿਹੜੀ ਦਾ ਲੋਕਾਂ ਨੂੰ ਫਾਇਦਾ ਹੋਵੇ ਮਰਨਾ ਉਹ ਹੁੰਦਾ ਜਿੱਦ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਕੱਟਣ ਦਾ ਤਾਂ ਫਾਇਦਾ ਹੁੰਦਾ ਜਿੱਦ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਦੇ ਵਿੱਚ ਤਾਂ ਹੁਣ ਜੇਲਾ ਦੇ ਵਿੱਚ ਕੀ ਆ ਮੈਂ ਜੇਲਾ ਦੇ ਵਿੱਚ ਹੁਣ 2-3 ਵਾਰੀ ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ ਉਹ ਤੇ ਨੌਜਵਾਨਾਂ ਨੂੰ ਸਮਝਾ ਕੇ ਆਇਆ ਘੱਟੋ ਘੱਟ 15-20 ਨੌਜਵਾਨਾਂ ਦੀ ਮੈਂ ਉੱਥੇ ਗੋਲੀ ਛੜਾ ਕੇ ਆਇਆ ਜਿਹੜੀ ਨਸੇ ਵਾਲੇ ਜੀਵ ਵਾਲੇ ਨਹੀਂ ਖਾਂਦੇ ਮੈਨੂੰ ਸਮਝਾਇਆ ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਪੜੋ ਜੇ ਲੜਨਾ ਜੇ ਮਰਨਾ ਹੀ ਆ ਤਾਂ ਆਪਣੇ ਕੌਮ ਲਈ ਮਰੋ ਆਪਣੇ ਲੋਕਾਂ ਲਈ ਮਰੋ ਆ ਜਿਹੜੇ ਸਰਕਾਰਾਂ ਨਾਲ ਲੜ ਕੇ ਮਰੋ ਲੀਡਰਾਂ ਨਾਲ ਲੜ ਕੇ ਮਰੋ ਹੁਣ ਮੇਰੀ ਲੜਾਈ ਕੀ ਆਪਣੀ ਸਾਰੇ ਲੜਾਈ ਕੀ ਹੈ ਆਪਣੀ ਲੜਾਈ ਇਹ ਹੈ ਵੀ ਜਿਹੜੇ ਲੋਕ ਪੁਰਖਿਆਂ ਦੇ ਵੜ ਕੇ ਝੂਠ ਪਟਾਣ ਬੋਲ ਕੇ ਵੋਟਾਂ ਤੋਂ ਪਹਿਲਾਂ ਕੱਪ ਮਾਰਦੇ ਨੇ ਵੱਡੇ ਵੱਡੇ ਤੇ ਉਦੋਂ ਬਾਅਦ ਅਸੀਂ ਬਦਲਾ ਆ ਗਿਆ ਬਦਲਾ ਆ ਗਿਆ ਬਦਲਾ ਕੋਈ ਡੱਕਾ ਨਹੀਂ ਆਉਂਦਾ ਉਹੀ ਬਾਹਾ ਉਹੀ ਕਹਾੜੀ ਹੈ ਝੂਠ ਬੋਲ ਕੇ ਸਟੇਜ ਬੈਗੇ ਕੁਰਸੀਆਂ ਤੇ ਚੌਧਰਦਾਰੀਆਂ ਆਪਣੇ ਘਰ ਪਰਲੇ ਆਪਣੇ ਗਾਹਾਂ ਰਿਸ਼ਤੇਦਾਰਾਂ ਦੇ ਘਰ ਪਰਲੇ ਅਮੀਰ ਹੋ ਜੰਨੇ ਅਸੀਂ ਗਰੀਬ ਹੋ ਜੰਨੇ ਆ ਲੜਾਈ ਸਾਡੀ ਇੱਕ ਗੱਲ ਧਿਆਨ ਨਾਲ ਸੁਣ ਲਓ ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦਾ ਜਿਹੜੇ ਝੂਠ ਬੋਲਦੇ ਨੇ ਕਿ ਚਾਹੋ ਪੰਜਾਬ ਦੇ ਨੇ ਚਾਹੋ ਸੈਂਟਰ ਦੇ ਨੇਗੇ ਅਸੀਂ ਕੀ ਆ ਅਸੀਂ ਆਪਸ ਦੇ ਵਿੱਚ ਲੜ ਰਹੇ ਆ ਅਸੀਂ ਕੀ ਅਸੀਂ ਪਾਰਟੀਆਂ ਪਿੱਛੇ ਲੜ ਰਹੇ ਆ ਕੋਈ ਕਹਿੰਦਾ ਮੈਂ ਬਾਦਲ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਝਾੜੂ ਵਾਲਾ ਅਸੀਂ ਉਹਨਾਂ ਪਿੱਛੇ ਲੜ ਰਹੇ ਆ ਲੜਨਾ ਤਾਂ ਆਪਣੇ ਪੰਜਾਬ ਲਈ ਲੜੋ ਆਪਣੇ ਲੋਕਾਂ ਲਈ ਲੜੋ ਆਪਣੀ ਕੌਮ ਲਈ ਲੜੋ ਇਨਾ ਪਾ ਇਨਾ ਪਿੱਛੇ ਲੜਨ ਦਾ ਕੀ ਫਾਇਦਾ ਅਸੀਂ ਇਨਾ ਪਿੱਛੇ ਲੜੀ ਜੰਨੇ ਆ ਯਾਰ ਇਹ ਇਹ ਜਿਹੜੀ ਸਮਝ ਆਣਾ ਇਹ ਆਪਣੇ ਦਿਮਾਗ ਦੇ ਵਿੱਚ ਖਾਨਾ ਦੇ ਵਿੱਚ ਪਾਓ ਜਦੋਂ ਮੈਂ 10 ਨੌਜਵਾਨ ਨੇਗੇ ਇੱਕ ਤਾਂ ਉਤੋਂ ਜੌਂਦ ਪਿੰਡ ਆ ਉਹਦੀ ਮੁੰਡੇ ਦੀ ਮੰਦਰੋਂ ਕੋਲੀ ਛੜਾਈ 9 10 ਬੰਦਾਂ ਨਾਲ ਮੈਂ ਆ ਹੀ ਗੱਲਾਂ ਸੁਣਾ ਕੇ ਉੱਥੇ ਮੈਂ ਨਸ਼ਾ ਛੜਾ ਕੇ ਆਇਆ 10 ਬੰਦਿਆਂ ਦਾ ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਗੱਲਬਾਤ ਹੋ ਗਈ ਜਿਨ੍ਹਾਂ ਦੇ ਦੋ ਦਿਨ ਕਲਾਸ ਲੱਗ ਗਈ ਅਸੀਂ ਨਸ਼ਾ 'ਚ ਮਰੀ ਜੰਨੇ ਅਸੀਂ ਲੀਡਰਾਂ ਪਿੱਛੇ ਮਰੀ ਜੰਨੇ ਆ ਅਸੀਂ ਮਰੀਏ ਆਪਣੇ ਪੰਜਾਬ ਲਈ ਆਪਣੀ ਮਿੱਟੀ ਲਈ ਮਰੀਏ ਆਪਣੀ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਲਈ ਮਰੀਏ ਅੱਜ ਸਾਡਾ ਇਤਿਹਾਸ ਖਤਮ ਕਰਨ ਨੂੰ ਫਿਰਦੇ ਨੇ ਯਾਰੇ ਕੱਲਾ ਕੀ ਕਰਦੇ ਫਿਰਦੇ ਨੇਗੇ ਸਾਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇਗੇ ਅਸੀਂ ਤਾਂ ਉਹਨਾਂ ਤੋਂ ਖਤਮ ਨਹੀਂ ਹੋ ਤੁਸੀਂ ਸਾਨੂੰ ਕਿਵੇਂ ਖਤਮ ਕਰ ਲਓਗੇ ਅਸੀਂ ਸੋਨਿਆ ਰੱਬ ਦੀ ਆਕਾਰ ਇਹਨਾਂ ਨੂੰ ਹਾਂ ਸਭ ਮੇਰੀ ਗੱਲ ਸੁਣੋ ਕੰਨ ਖੋਲ ਕੇ ਜਿੰਨੇ ਵੀ ਆ ਤੁਸੀਂ ਕਿਉਂ ਆ ਖੜੇ ਹੋ ਨਾ ਆਰਮੀ ਵਾਲੇ ਸਭ ਧਿਆਨ ਨਾਲ ਗੱਲ ਸੁਣ ਲਓ ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੱਤ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਰਿਆ ਨਾ ਪੰਜਾਬ ਨੇ ਸਾਡੀ ਕੌਮ ਨੇ ਤੁਹਾਡੇ ਹਾਲਾਤ ਦੇਖ ਲੈ ਤੁਹਾਡਾ ਚੀਣ ਤੁਨੂੰ ਆ ਕੇ ਹੱਥ ਨੂੰ ਦੱਬ ਲੂਗਾ ਹੱਥ ਨੂੰ ਤੁਸੀਂ ਗੱਲਾਂ ਕਿਡੀਆਂ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਕਰਤੀ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੀ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਦੇ ਪੂਰੇ ਇੰਡੀਆ ਦੇ ਤਾਂ ਇਸ ਵਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜਦੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਸਾਡੀਆਂ ਨੇ ਦੇਸ਼ ਤੇ ਜਾਦ ਕਰਾਉਣ ਦੇ ਲਈ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਾਸਰੀਆ ਕਾਲ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ ਕਿਤੇ ਕਿਹੜੇ ਦੇ ਸਕੇ ਜਾ ਕੇ ਹੱਥ ਾੜਦੇ ਸੀ ਸੀ ਭੁੱਖੇ ਮਰ ਰਹੇ ਆ ਉਹ ਸਾਨੂੰ ਅਨਾਜ ਦੇ ਦਿਓ ਉਹ ਸਾਨੂੰ ਅਨਾਜ ਦੇ ਦਿਓ ਜੋ ਤੁਸੀਂ ਭੁੱਖੇ ਮਰਦਾ ਸੀ ਨਾ ਉਹ ਮੋਦੀ ਉਹ ਭਾਜਪਾ ਵਾਲਿਆ ਗੱਲ ਸੁਣ ਲਓ ਜਿਹੜੇ ਸਾਰੇ ਜਿਹੜੇ ਚੱਟੇ ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ ਜਦੋਂ ਉਹਨਾਂ ਅੱਗੇ ਜਾ ਕੇ ਹੱਥ ਾੜਦੇ ਸੀ ਨੇ ਉਹ ਅਨਾਜ ਦੇਓ ਸਾਨੂੰ ਅਨਾਜ ਦੇਓ ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਨੇ ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ ਅੱਜ ਤੁਹਾਡੀ ਧੁੱਖ ਦੂਰ ਕਰਤੀ ਜੋ ਤੁਸੀਂ ਰਾਜਲੇ ਤੁਸੀਂ ਸਾਡੇ ਦੇ ਚੜ ਕੇ ਆ ਗਏ ਤੁਸੀਂ ਸਾਡੇ ਦੇ ਚੜ ਕੇ ਆ ਗਏ ਤੁਹਾਨੂੰ ਰਜਾਇਆ ਅਸੀਂ ਐ ਭੁੱਖੇ ਮਰਦੇ ਨੂੰ ਨਾਜ ਅਸੀਂ ਦਿੱਤਾ ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ ਇੱਕ ਟਾਈਮ ਅਨਾਜ ਖਾ ਲੋ ਇੱਕ ਟਾਈਮ ਰੋਟੀ ਖਾ ਲੋ ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਰੋਟੀ ਛੋਟੀ ਅਸੀਂ ਮੈਨ ਲਾਈਆ ਰੋਟੀ ਤੁਹਾਨੂੰ ਅਸੀਂ ਦਿੱਤੀਆ ਸ਼ਰਮ ਕਰ ਲਓ ਸਾਡੀਆਂ ਸਬਰਾਂ ਦੇ ਬੰਨ ਨਾ ਫਰਖੋ ਇਹ ਗੱਲ ਪੰਜਾਬ ਵਾਲੇ ਵੀ ਸੁਣ ਲੈਣ ਤਾਕਤ ਧੱਲੇ ਜਿਹੜੇ ਪੰਜਾਬ ਦੇ ਤਾਕਤ ਧੱਲੇ ਨੇ ਨਾ ਜਿੰਨੇ ਲੀਡਰ ਨੇ ਕਿ ਉਹ ਵੀ ਧਿਆਨ ਨਾਲ ਗੱਲ ਸੁਣ ਲੈਣ ਅਸੀਂ ਤੁਹਾਨੂੰ ਕੋਠੀਆਂ ਵਢਾਉਣੇ ਆ ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ ਹਰ ਇੱਕ ਬੰਦਾ ਜਾ ਕੇ ਮੋਤੀ ਹੋ ਕੇ ਸੈਂਟਰ ਅਕੇ ਜਾ ਕੇ ਕੋਡਾ ਹੋ ਜਾਂਦਾ ਕਦੋਂ ਪੰਜਾਬ ਦੀ ਗੱਲ ਕਰੋ ਕਦੋਂ ਲੋਕਾਂ ਦੀ ਗੱਲ ਕਰੋਗੇ ਇਹ ਗੱਲਾਂ ਕਰਦੇ ਨੇ ਵੇ ਅੱਜ ਤੇ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਆਪਣੀ ਕੁਰਸੀ ਲਈ ਜਾ ਕੇ ਸੈਂਟਰ ਅਕੇ ਕੋਟੇ ਹੋ ਜਾਂਦੇ ਨੇਗੇ ਗੱਲਾਂ ਕਰਦੇ ਨੇ ਕਿ ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਹੈ ਅੱਛਾ ਫੰਡ ਤੁਹਾਡਾ ਮੋਦੀ ਰੋਕੀ ਖੜਾ ਹੈ ਮੋਦੀ ਤੁਹਾਡਾ ਫੰਡ ਤੁਹਾਨੂੰ ਫੰਡ ਲੈਣਾ ਨਹੀਂ ਆਉਂਦਾ ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਕੁਰਸੀਆਂ ਤੇ ਬਿਠਾਇਆ ਤੁਸੀਂ ਪੰਜਾਬ ਦੇ ਮੁੱਖ ਮੰਤਰੀਓ ਤੁਸੀਂ ਪੰਜਾਬ ਦੇ ਮੰਤਰੀਓ ਜਾ ਕੇ ਲਾਓ ਧਰਨਾ 2 ਸਾਲ 2 ਸਾਲ ਧਰਨਾ ਚਲਾਇਆ ਧੌਣ ਚੋਂ ਕਿਲਾ ਅਗਲੇ ਦਾ ਕੱਟ ਕੇ ਅਗਲੇ ਨੂੰ ਹਰਾ ਕੇ ਆਏ ਆ ਇਹ ਕੀ ਕਰਦੇ ਨੇਗੇ ਸਮਝੌਤੇ ਕਰਦੇ ਫਿਰ ਨੇ ਪਾਰਟੀਆਂ ਇਕੱਠੀਆਂ ਹੋ ਗਈਆਂ ਐਂਡੀਓ ਸਮਝੌਤਾ ਹੋ ਗਿਆ ਉਹ ਸਮਝੌਤਾ ਹੋ ਗਿਆ ਸਾਨੂੰ ਮੋਦੀ ਤੋਂ ਖਤਰਾ ਉਹ ਮੋਦੀ ਨੂੰ ਤਾਂ ਹੀ ਧੌਣ ਚੋਂ ਕਿਲਾ ਪਹਿਲਾਂ ਕੱਟਿਆ ਅੱਜ ਬਾਣੀ ਪਾ ਪਿਆ ਉਹ ਦੇਖ ਲੈ ਮੂਰੇ ਉਹ ਦੇਖ ਲੋ ਉਹ ਤੁਸੀਂ ਕਿਲਾ ਤੁਸੀਂ ਪੰਜਾਬ ਲਈ ਲੜੋ ਤਾਂ ਸਹੀ ਪੰਜਾਬ ਲਈ ਕੁਝ ਕਰੋ ਤਾਂ ਸਹੀ ਬਸ ਸਿਰ ਪਤਾ ਕੀ ਹੁੰਦਾ ਸਾਡੀ ਕੁਰਸੀ ਨਾ ਵਗ ਜੇ ਸਾਡੇ ਅਮਿਤ ਸ਼ਾਹ ਦਾ ਪ੍ਰੈਸ਼ਰ ਆ ਉਹਦਾ ਪ੍ਰੈਸ਼ਰ ਆ ਅਕੇ ਫੰਡ ਲੈਣੇ ਯਾਰ ਪਹਿਲਾਂ ਨੇ ਕਿੱਡੀ ਕਮੇਟੀ ਗੱਲ ਆ ਜੇ ਤੁਸੀਂ ਲੜੋ ਜੇ ਇੱਕ ਮਿੰਟ ਗੱਲ ਪੰਜਾਬ ਦੇ ਲੋਕੋ ਧਿਆਨ ਨਾਲ ਗੱਲ ਸੁਣਨ ਵਾਲੀ ਆ ਜਿੰਨੇ ਐਮਐਲਏ ਜਿੱਤੇ ਹੋਏ ਆਪਣੇ ਐਮਪੀ ਜਿੱਤੇ ਹੋਏ ਆਪਣੇ ਤਾਂ ਏਡੇ ਮਾੜੀ ਕਿਸਮਾ ਜਿਹੜੇ ਆਪਾਂ ਐਮਪੀ ਜਿਤਾਏ ਨੇਗੇ ਆਪਣੇ ਸੜੀ ਜੋਲ ਦੀ ਗੈਰ ਹਾਜ਼ਰੀ ਰਹੀ ਆ ਪਊ ਐਮਪੀ ਜਿਤਾਇਆ ਇੱਕ ਵੀ ਦਿਨ ਜਾ ਕੇ ਲੋਕ ਸਭਾ ਦੇ ਵਿੱਚ ਨਹੀਂ ਬੋਲੇ ਹੋ ਇੱਕ ਵੀ ਦਿਨ ਇੱਕ ਵੀ ਦਿਨ ਲੋਕਾਂ ਦੇ ਜਾ ਕੇ ਮੁੱਦੇ ਤੇ ਨਹੀਂ ਬੋਲਿਆ। ਪੂਰ ਦਾ ਹੁਣ ਤੈਨੂੰ ਬਣਾਵਾਂਗੇ ਭਾਈ ਅੰਟੀ। ਨਹੀਂ ਨਹੀਂ ਆਪਾਂ ਮੇਰੀ ਗੱਲ ਸੁਣ ਲਾ। ਆਪਾਂ ਨਹੀਂ ਧੌਣ 'ਚੋਂ ਕਿੱਲਾ ਕੱਢਣ ਲਈ ਪੈਦਾ ਹੋਇਆ। ਨਹੀਂ ਧੌਣ 'ਚੋਂ ਕਿੱਲਾ ਐਵੇਂ ਜਿ ਕਰੂ ਕੱਢਦੇ ਰਹਾਂਗੇ। ਇਹ ਜਿਹੜੀ ਤਾਂ ਗੱਲ ਕਹੀ ਆ ਨਾ। ਸੁਣ ਲਾ ਮੇਰੀ ਗੱਲ ਭਾਈ। ਅਸੀਂ ਸਾਡਾ ਪੰਜਾਬ ਸੁਧਰੂਆ ਕਿਦਨ? ਅਸੀਂ ਪੰਜਾਬ ਤਰੱਕੀ ਕਿਦਨ ਕਰੂਗਾ? ਇੱਕ ਜਿਹੜਾ ਮੰਤਰੀ ਹੁੰਦਾ, ਇੱਕ ਮੁੱਖ ਮੰਤਰੀ ਹੁੰਦਾ, ਇੱਕ ਐਮਐਲਏ ਹੁੰਦਾ, ਉਹਦੇ ਘਰੇ ਕੋਈ ਉਹਦਾ ਕੋਈ ਉਹਦਾ ਮੁੰਡਾ ਮਰ ਜੇ, ਉਹਦੀ ਘਰ ਵਾਲੀ ਮਰ ਜੇ ਉਹਨੂੰ ਕੋਈ ਦੁੱਖ ਨਹੀਂ ਹੁੰਦਾ। ਉਹਨੂੰ ਦੁੱਖ ਪਤਾ ਕਦੋਂ ਉਹਨੂੰ ਦੁੱਖ ਹੋਦਾ ਹੁੰਦਾ ਜਦੋਂ ਉਹਦੀ ਕੁਰਸੀ ਜਾਂਦੀ ਜਦੋਂ ਉਹਦੀ ਪਾਵਰ ਜਾਂਦੀ ਹੈ ਪਾਵਰ ਐਨੀ ਭੈੜੀ ਆ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਮੰਦਰ ਬਾਣੀ ਪੜੀ ਉਹਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਆਇਆ ਕਹਿੰਦੇ ਵੀ ਜੇ ਰਾਜਸਥਾਨ ਦੇ ਵਿੱਚ ਰੇਗਿਸਤਾਨ ਤੇ ਮੀਂਹ ਪੈ ਜਾਏ ਉਹ ਕਦੇ ਤ੍ਰਿਪਤ ਨਹੀਂ ਹੁੰਦਾ ਅੱਗ ਅੱਗ ਉਹ ਜਿੰਨਾ ਮਰਜ਼ੀ ਬਲਣ ਸੜਦੇ ਉਹਦੀ ਅੱਗ ਦੀ ਭੁੱਖ ਕਦੇ ਪੂਰੀ ਨਹੀਂ ਹੁੰਦੀ ਜਿਹੜਾ ਬੰਦਾ ਰਾਜਨੀਤਿਕ ਬੰਦਾ ਕੁਰਸੀ ਤੇ ਬੈਠਿਆ ਉਹਦੀ ਕਦੇ ਭੁੱਖ ਪੂਰੀ ਨਹੀਂ ਹੁੰਦੀ ਜਿੱਡਾ ਮਰਜ਼ੀ ਮਨਿਸਟਰ ਬਣ ਜਾਏ ਜਿੱਡਾ ਮਰਜ਼ੀ ਐਮਐਲਏ ਬਣ ਜਾਏ ਕਿ ਜਿੰਨਾਂ ਨੂੰ ਅਸੀਂ ਕਿਰਾ ਮੌਕਾ ਇਹਨਾਂ ਨੂੰ ਗੱਲਾਂ ਨੂੰ ਦਿੱਤਾ ਇਹਨਾਂ ਨੂੰ ਦੁਬਾਰਾ ਕਹੋ ਵੀ ਚਲੋ ਆਪਦੇ ਘਰੇ ਚੱਲ ਬਈ ਚੱਲ ਚਲ ਤਾਂ ਸਾਡੀ ਗੱਲ ਨਹੀਂ ਕੀਤੀ ਅਸੀਂ ਤੈਨੂੰ ਵੋਟ ਪਾਉਣ ਚਾ ਲ ਆਪਦੇ ਘਰੇ ਹੋਰਾਂ ਨੂੰ ਦੇਖਾਂਗੇ ਹੋਰਾਂ ਕਰਾਂਗੇ ਅਸੀਂ ਤਾਂ ਸਾਡੇ ਮੇਰਾ ਕੰਮ ਕੀ ਆ ਮੇਰੇ ਲੈਖੇ ਤੁਹਾਡਾ ਸਾਡੇ ਲੈਖੇ ਲੜਾਈ ਆਈ ਆ ਸੰਘਰਸ਼ ਆਇਆ ਜੇ ਅਸੀਂ ਆਪਾਂ ਇਹਨਾਂ ਕਿੰਨਾਂ ਦੇ ਪੈਗੇ ਤਾਂ ਲੜੂਗਾ ਕੌਣ ਤੇਰੇ ਨਾਲ ਮੱਥਾ ਕੌਣ ਲਾਊਗਾ ਆਪਾਂ ਤਾਂ ਇਹਨਾਂ ਨਾਲ ਮੱਥਾ ਲਾਉਣ ਲਈ ਲੜਨ ਲਈ ਤਿਆਰ ਹੋયા ਗੈਰ ਰਾਜਨੀਤਿਕ ਟਾਈਮ ਜਿੰਨਾ ਟਾਈਮ ਗੈਰ ਰਾਜਨੀਤਿਕ ਚੱਲਾਂਗੇ ਓਨਾ ਟਾਈਮ ਇਹ ਪੰਜਾਬ ਦੇ ਵਿੱਚ ਪੰਜਾਬ ਨੂੰ ਓਨਾ ਟਾਈਮ ਬਚਾ ਸਕਦੇ ਆ ਨਹੀਂ ਤਾਂ ਮਿੰਟਾਂ ਦੇ ਵਿੱਚ ਵੇਚ ਕੇ ਆਉਂਦੇ ਨੇ ਜਿਵੇਂ ਅਸੀਂ ਮੰਡੀ ਦੇ ਵਿੱਚ ਫਸਲ ਨੂੰ ਨਹੀਂ ਵੇਚ ਕਿਉਂਦੇ ਆਪਾਂ ਆਪਣੀ ਕਣਕ ਜਾ ਕੇ ਵੇਚਕਣਾ ਆਪਾਂ ਆਪਣਾ ਵੇਚ ਕਿਉਂਨੇ ਹਨ ਕੋਈ ਸਬਜ਼ੀ ਵੇਚ ਕਿਉਂਦਾ ਇਹ ਕੀ ਕਰਦ ਨੇ ਦਾਗੜਦੱਲੇ ਪੰਜਾਬ ਦੇ ਹੱਕ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਦਿੱਲੀ ਦੇ ਵਿੱਚ ਐ ਜਾ ਕੇ ਉੱਥੇ ਉੱਥੇ ਸਾਡੀ ਮੰਡੀ ਲੱਗਦੀ ਆ ਪੰਜਾਬ ਦੀ ਉਹ ਮੰਡੀ ਦੇ ਵਿੱਚ ਸਾਡੇ ਹੱਕ ਸਾਰਾ ਕੁਝ ਵੇਚ ਦਿੰਦੇ ਨੇ ਨਾ ਅੱਗੇ ਬੋਲਦੇ ਨਹੀਂ ਯਾਰ ਇਹ ਓਨਾ ਕੇ ਗੱਲ ਹੀ ਨਹੀਂ ਕਰਦੇ ਹੈ ਯਾਰ ਗੱਲ ਕਰਨ ਨੂੰ ਕਿੱਡੀ ਕਬੱਡੀ ਗੱਲ ਐ ਹੁਣ ਇੱਕ ਚੀਜ਼ ਦੇਖੋ ਬਾਈ ਆਪਣਾ ਦੁਨੀਆ ਦਾ ਸਭ ਤੋਂ ਸਭ ਤੋਂ ਵਧੀਆ ਨੇ ਰਾਜ ਮਹਾਰਾਜਾ ਰਜੀਤ ਸਿੰਘ ਦਾ ਰਿਹਾ 40 ਸਾਲ ਦਾ ਰਾਜ ਰਿਹਾ 40 ਸਾਲ ਦਾ ਰਾਜ ਰਿਹਾ ਉਹਦਾ ਰਾਜ ਨਾ ਚੰਗਾ ਕਿਉਂ ਹੋਇਆ ਇੱਕ ਚੀਜ਼ ਦੇਖੋ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਹੈ ਜਿੰਨੇ ਵੀ ਨੌਜਵਾਨੋ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ ਜਾਓ ਗੁਰਬਾਣੀ ਦੇ ਲੜ ਲੱਗ ਜਾਓ ਮਹਾਰਾਜਾ ਰਜੀਤ ਸਿੰਘ ਐ ਨਾ ਚੰਗਾ ਰਾਜਾ ਕਿਉਂ ਹੋਇਆ ਪਤਾ ਤੁਹਾਨੂੰ ਕਿਉਂ ਹੋਇਆ ਜੇ ਉਹਦੇ ਰਾਜ ਦੇ ਵਿੱਚ ਕਿਸੇ ਨੇ ਮਸਜਿਦ ਦੇ ਉੱਪਰ ਗੋਹਾ ਚੜ੍ਹਿਆ ਸਿੱਟਿਆ ਤਾਂ ਅਗਲੇ ਨੇ ਸੋਨਾ ਚੜਵਾਤਾ ਧਰਮਾਂ ਦੇ ਪਿੱਛੇ ਨਹੀਂ ਲੜਾਇਆ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਸੀ ਹਿੰਦੂਆ ਵੀਰਾਂ ਦੀ ਸੀਗੀ ਸਭ ਤੋਂ ਘੱਟ ਗਿਣਤੀ ਸਿੱਖਾਂ ਦੀ ਸੀ ਐਡਾ ਤਕੜਾ ਸਿੱਖ ਰਾਜ ਹੋਇਆ ਕਿਉਂ ਮੈਂ ਛੁੱਟੀ ਤੁਹਾਨੂੰ ਉਦਾਹਰਣ ਦੇ ਕੇ ਦੱਸਦਾ ਵੀ ਐਡਾ ਤਕੜਾ ਉਹ ਰਾਜਾ ਬਣ ਕਿਵੇਂ ਗਿਆ ਬਣ ਦਾ ਕਾਰਨ ਪਤਾ ਕੀ ਸੀ 2 ਘੰਟੇ ਰੋਜ਼ ਉਹਦੀ ਉਹਦੇ ਰਾਜ ਦੇ ਵਿੱਚ ਆਪਣੇ ਦਰਬਾਰ ਦੇ ਵਿੱਚ 2 ਘੰਟੇ ਰੋਜ਼ ਉਹ ਬਾਣੀ ਸੁਣਦਾ ਜਪ ਰੋਜ਼ ਸਹਿਜ ਪੜ ਚੱਲਦਾ ਰਹਿੰਦਾ ਅਸੀਂ ਨਸ਼ਿਆਂ ਦੇ ਉੱਪਰ ਲਾ ਕੇ ਸਾਡੇ ਵਾਲਾ ਦਾ ਕੰਮ ਕੀ ਆ ਉਹ ਬਾਣੀ ਦੇ ਲੜ ਲੱਗਿਆ ਹੋਇਆ ਰਾਜਾ ਸੀਗਾ ਜਿਹਦੇ ਅੰਦਰ ਉਸ ਪ੍ਰਮਾਤਮਾ ਦੀ ਗੱਲ ਹੋਊਗੀ ਨਾ ਉਹ ਬੰਦਾ 100 ਵਾਰੀ ਕਿਸੇ ਦਾ ਜ਼ੁਲਮ ਕਰਨ ਲੱਗਾ ਡਰੂਗਾ 100 ਵਾਰੀ ਬੰਦਾ ਝੁਕੂਗਾ ਹੁਣ ਜਿਹੜਾ ਬੰਦਾ ਉਹ ਰਾਜਾ ਸੀਗਾ ਗਰਮਾਣੀ ਦਾ ਧਾਰਮਿਕ ਸੀ ਗੁਰੂ ਤੋਂ ਆਪਣੇ ਅੰਗ ਸੰਗ ਸਹਾਇੂ ਕੇ ਚੱਲਦਾ ਸੀ ਪਰ ਸਾਡੇ ਵਾਲੇ ਕਿਨੇ ਆਫਰੇ ਡੇਢ ਬੋਤਲ ਚਾੜ ਲਈ ਕਿਸ ਨੇ ਬੋਤਲ ਚਾੜ ਲਈ दारू ਦੀ ਉਹ ਕਿਸੇ ਨੂੰ ਆਉ ਨੂੰ ਫੋਨ ਲੱਤਾ ਓ ਕਰਦੇ ਪਰਚਾ ਦੇ ਤੇ ਕਰਦੇ ਉਹ ਮੇਰੇ ਖਿਲਾਫ ਬੋਲਦਾ ਉਹਦੇ ਪਰਚਾ ਕਰਦੇ ਚੱਕਦੇ ਪਰਚਾ ਸਿਰ ਦੇ ਅੰਦਰ ਭੈਣਾਂ ਨੂੰ ਸਿਰ ਦੇ ਅੰਦਰ ਉਹਨੂੰ ਸਿਰ ਦੇ ਅੰਦਰ ਸਾਡੇ ਵਾਲੇ ਆਹ ਕੰਮ ਕਰਦੇ ਨੇ ਲੱਗ ਕੋਈ ਅੰਦਰ ਕਿਤੇ ਹਿਆਦਿਆਦੀ ਭਾਵਨਾ ਹੋਵੇ ਨਾ ਉਹ ਬੰਦਾ ਕਦੇ ਗਲਤ ਨਹੀਂ ਕਰਦਾ ਇਹ ਸਿੱਖਣਾ ਇਹ ਇਹ ਨਸ਼ਿਆਂ ਦੇ ਵਿੱਚ ਉੱਥੇ ਗ੍ਰਸਤ ਹੋਏ ਪਾਣੇਗੇ ਉਹਨਾਂ ਦੇ ਵਿੱਚ ਪਾਵਰਾਂ ਨੇ ਪਾਵਰਾਂ ਨੇ ਪਾਵਰਾਂ ਸਦਾ ਨਹੀਂ ਰਹਿੰਦੀਆਂ ਸਦਾ ਨਹੀਂ ਇਹ ਪਾਵਰਾਂ ਰਹਿੰਦੀਆਂ ਇਹ ਪਾਵਰਾਂ ਪੂਰਾਂ ਦਾ ਬੜੀਆਂ ਥੋੜੀਆਂ ਕਾੰਦਿਆਂ ਨੇ ਗੱਲਾਂ ਨੇ ਦੋ ਚੀਜ਼ਾਂ ਬੰਦੇ ਦੇ ਨਾਲ ਜਾਣੀਆਂ ਨੇ ਕੀਤੀ ਰੱਬ ਦੀ ਬੰਦ ਕੀਤਾ ਕੀਤਾ ਹੋਇਆ ਬੰਦੇ ਦਾ ਕਰਮ ਜਿਹੋ ਜਿਹਾ ਬੰਦਾ ਕਰਮ ਕਰਕੇ ਜਾਊਗਾ ਉਹੋ ਜਿਹਾ ਉਹਨੂੰ ਫਲ ਜਿਹੋ ਜਿਹਾ ਬੀਜੋਗਾ ਇਹਦਾ ਵਟਣਾ ਪਊਗਾ ਜੇ ਤੁਸੀਂ ਸਾਡੇ ਤੇ ਜ਼ੁਲਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਜ਼ੁਲਮ ਦਾ ਤੁਹਾਨੂੰ ਵੀ ਸਹਿਣਾ ਪਊਗਾ ਇਸ ਕਰਕੇ ਜਰੂਰ ਬੋਲੋ ਇਸ ਕਰਕੇ ਵੀਰੋ ਜਿਹੜੀ ਆ ਗੱਲ ਆ ਹੁਣ ਗੱਲਾਂ ਬਾਰਡਰ ਵਾਲੀ ਆ ਇਹਨੂੰ ਤੋੜਨ ਵਾਲੀ ਗੱਲ ਆ ਅੱਗੇ ਜਾਣ ਵਾਲੀ ਗੱਲ ਐ ਇਹ ਕਾਰਨ ਕੀ ਐ ਆਪਾਂ ਜਦੋਂ ਆਪਾਂ ਇੱਕ ਸਿਸਟਮ ਜਾਂ ਬਣਾ ਕੇ ਚੱਲਾਂਗੇ ਉਦੋਂ ਹੈ ਆਪਾਂ ਬਾਰਡਰ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਹੈਗੀ ਉਹ ਤਾਂ ਆਪਾਂ ਐ ਖੜਾਵਾਂਗੇ ਐ ਪਿੱਛੋਂ ਹੈਡਰੇ ਆ ਰਹੇ ਨੇਗੇ ਪੂਰੇ ਪਰਮੰਧ ਪੂਰੀਆਂ ਚੀਜ਼ਾਂ ਆ ਰਹੀਆਂ ਨੇਗੀਆਂ ਇਸ ਕਰਕੇ ਜੇ ਕਿਸੇ ਭਰਾ ਦੇ ਸੱਟ ਲੱਗਦੀ ਹੈ ਨਾ ਬੜਾ ਦੁੱਖ ਹੁੰਦਾ ਜਦੋਂ ਨਾ ਮੈਂ ਪਰਸੋਂ ਦਾਖਲ ਸੀਗਾ ਮੈਂ ਮਨਪਰੀ ਡਾਕਟਰ ਕੋਲੇ ਚਲਾ ਗਿਆ ਸਾਡੇ ਬਰਨਾਲੇ ਡਾਕਟਰ ਹੈ ਉਹ ਕਹਿੰਦਾ ਤੇਰੇ ਅੰਦਰ ਕਿਹੜਾ ਟਾਈ ਫੈਟਣਾ ਇਨਫੈਕਸ਼ਨ ਜੀ ਹੁੰਦੀ ਹੈ ਕਹਿੰਦਾ ਬਧੀ ਪੀ ਹੈ ਕਹਿੰਦਾ ਤੂੰ ਇੱਥੇ ਦਾਖਲ ਰਹਿ ਉਹ ਮੈਨੂੰ ਮੈਂ ਫੋਨ ਚੱਕਿਆ ਮੈਂ ਦੇਖਿਆ ਵੀਡੀਓ ਮੈਨੂੰ ਕਹਿੰਦਾ ਤਾਂ 5-7 ਦਿਨ ਕਿਸੇ ਪਾਸੇ ਨਹੀਂ ਜਾਣਾ ਕੱਲ ਉੱਧਰ ਸੀ ਅੱਜ ਇੱਧਰ ਤੇ ਕਿਸੇ ਪਾਸੇ ਮਖਾ ਯਾਰ ਕਿਮੇ ਟਿਕ ਜੀ ਆ ਮੇਰਾ ਛੋਟਾ ਭਰਾ ਆ ਹੁਣ ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ ਆ ਸਾਡੇ ਮੰਡਲਾ ਸਰਪੰਚ ਖੜਾ ਮੈਨੂੰ ਕਿਹਾ ਮਖਾ ਯਾਰ ਆਪਾਂ ਚਲੋ ਯਾਰ ਆਪਾਂ ਆਪਣੇ ਭਰਾਵਾਂ ਦੇ ਸੱਟਾਂ ਬੱ ਸਾਂਕਾ ਮਰ ਜਾਗੇ ਤਾਂ ਕਿਸੇ ਲੇਖੇ ਲੱਗਦਾਂਗੇ ਮੌਤ ਤੋਂ ਨਹੀਂ ਆ ਮੌਤ ਤੋਂ ਨਾ ਡਰਿਆ ਕਰੋ ਮੌਤ ਤੋਂ ਇਹ ਗੱਲ ਸੁਣ ਲਓ ਧਿਆਨ ਨਾਲ ਸਾਹਮਣੇ ਖੜੇ ਨੇ ਮੌਤ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ ਇਹ ਤਾਂ ਸਾਂਕਾ ਮੌਤ ਨੂੰ ਤਾਂ ਆਇਆ ਕਿੰਨੇ ਵੀ ਆ ਗਈ ਅੱਜ ਸਭ ਤੋਂ ਪਤਾ ਅੱਜ ਦੇ ਦਿਨ ਸਾਡਾ ਭਰਾ ਦੀਪ ਸਿੱਧੂ ਬਾਈ ਅੱਜ ਅੱਜ ਬਾਈ ਸਾਡਾ ਉਹ ਚਲਾ ਗਿਆ ਯਾਰ ਉਹ ਤਾਂ ਬਹੁਤ ਜ਼ਿੰਦਗੀ ਦੇ ਵਿੱਚ ਦਾ ਘਾਟਾ ਯਾਰ ਉਹ ਇੱਕ ਚੰਗੀ ਸੋਚ ਲੋਕਾਂ ਲਈ ਲੜਨ ਵਾਲੀ ਸੋਚ ਇਹ ਸਰਕਾਰਾਂ ਨੂੰ ਹਾਜ਼ਮ ਨਹੀਂ ਆਈ ਅੱਜ ਉਹ ਸਾਡੇ ਵਿੱਚੋਂ ਸਾਡਾ ਭਰਾ ਚਲਾ ਗਿਆ ਯਾਰ ਜਿੱਥੇ ਉਹ ਹੁੰਦਾ ਉਦੀ ਸੋਚ ਬੜੀ ਸੀਗੀ ਨੌਜਵਾਨ ਬੜਿਆਂ ਨੂੰ ਚੰਗੀਆਂ ਜਿਹੜੀਆਂ ਮੈਨੂੰ ਲੱਗਦਾ ਅਸੀਂ ਸਾਡੀ ਉਨੀ ਸੋਚ ਨਹੀਂ ਉਹ ਇਨਾ ਪੜਿਆ ਲਿਖਿਆ ਨੌਜਵਾਨ ਸੀਗਾ ਜਿਹਨੂੰ ਦੂਰ ਦੀ ਅਸੀਂ ਸੋਚ ਸੀਗੀ ਜਿਹੜੀ ਸਾਡੀ ਤੋਂ ਸੋਚ ਚਲੇ ਗਈ ਅੱਜ ਨੂੰ ਕੁਝ ਨਹੀਂ ਗੱਲਾਂ ਬਾਤਾਂ ਕੁਝ ਹੋਰ ਹੀ ਹੋਣੀਆਂ ਸੀਗੀਆਂ ਅੱਜ ਉਸਿੱਦਾ ਬੜਾ ਭਰਾ ਦਾ ਘਟਾ ਹੈ ਪ੍ਰਮਾਤਮਾ ਕਰੇ ਅਸੀਂ ਉਸ ਭਰਾ ਦੇ ਸੋਚ ਤੇ ਚੱਲੀਏ ਉਸ ਭਰਾ ਦੀ ਸੋਚ ਤੇ ਪੈਰਾ ਦੀਏ ਉਹ ਜੋ ਪੰਜਾਬ ਲਈ ਉਹ ਚਾਹੁੰਦਾ ਸੀਗਾ ਜੋ ਪੰਜਾਬ ਨੂੰ ਦੇਖਣਾ ਚਾਹੁੰਦਾ ਸੀਗਾ ਚਾਹੁੰਦਾ ਸੀਗਾ ਕਿ ਨੌਜਵਾਨ ਨਸ਼ੇ ਤੋਂ ਬਾਹਰ ਆਉਣ ਆਪਣੀ ਕੌਮ ਦੀ ਗੱਲ ਕਰਨ ਆਪਣੇ ਪੰਥ ਦੀ ਗੱਲ ਕਰਨ ਉਹ ਆਪਾਂ ਓਮ ਜੀਕ ਨੂੰ ਕਰਦੇ ਹੀ ਰਹਿਣੇ ਆਂ ਦੂਜੀ ਗੱਲ ਦੂਜਾ ਸਾਡਾ ਭਰਾ ਬਿਸਣ ਗਿਆ ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲਾ ਸਤਿ ਸ਼੍ਰੀ ਅਕਾਲ ਪਿਛਲੇ ਸਾਤ ਸਾਤ ਸ੍ਰੀ ਅਕਾਲ ਸਿੱਧੂ ਮੂਸੇ ਵਾਲਾ ਉਹ ਸਤਿ ਸ਼੍ਰੀ ਅਕਾਲ ਸਾਤ ਸ੍ਰੀ ਅਕਾਲ ਯਾ ਕਾਲ ਸਾਡਾ ਭਰਾ ਸਿੱਧੂ ਮੂਸੇ ਵਾਲਾ ਬੜੀ ਤਕੜੀ ਸੋਚੀ ਗਈ ਬੜਾ ਨੌਜਵਾਨ ਨੇ ਪੱਗ ਨੂੰ ਕਿੱਥੇ ਦੁਨੀਆ ਦੇ ਵਿੱਚ ਲੈ ਗਿਆ ਕਿੱਥੇ ਟਿਕੜ ਪਛਾਣ ਬਣਾਤੀ ਸਾਡੇ ਪੰਜਾਬੀਆਂ ਦੀ ਗੋਰੇ ਕਾਲੇ ਅੰਗਰੇਜ਼ ਸਾਰਿਆਂ ਤੇ ਕਿੱਥੇ ਪਛਾਣ ਬਣਾਤੀ ਗੱਲ ਸੀਗੀ ਸਾਡੇ ਅੰਦੋਲਨ ਦੀ ਸਾਡੀ ਕਿਸਾਨੀ ਦੀ ਗੱਲ ਸੀਗੀ ਜਦੋਂ ਅੰਦੋਲਨ ਚੱਲਿਆ ਸਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਹੋਣਾ ਕਿ ਮੇਰਾ ਇਹ ਝੰਡਾ ਹੈ ਕੋਈ ਅੱਜ ਦਾ ਨਹੀਂ ਕਿਸਾਨੀ ਦੇ ਹੱਥ ਚ ਕਈ ਸਾਲਾਂ ਦਾ ਦਾਦੇ ਤੋਂ ਲੈ ਕੇ ਉਦੋਂ ਦਾ ਇਹ ਕਿਸਾਨੀ ਦਾ ਝੰਡਾ ਚੱਲਦਾ ਆਇਆ ਉਹ ਕਹਿੰਦਾ ਰਹਿਦੀ ਰਹਿਦੀ ਜਿੰਨੀ ਟਿੱਕਰ ਜ਼ਿੰਦਗੀ ਆ ਰਹਿਦੀ ਉਮਰ ਤੱਕ ਰੇ ਕਿਸਾਨੀ ਦਾ ਮਜ਼ਦੂਰੀ ਦਾ ਝੰਡਾ ਹੱਥ 'ਚ ਹੀ ਰਹਿਣਾ ਉਹ ਕਹਿੰਦਾ ਮੈਥੋਂ ਛੋਟਾ ਸੀ ਸਿੱਧੂ ਮੈਨੂੰ ਕਹਿੰਦਾ ਵੱਡੇ ਭਾਈ ਕਹਿੰਦਾ ਯਾਰ ਤੂੰ ਪਿੰਡਾਂ ਦੇ ਵਿੱਚ ਫਿਰਦਾ ਰਹਿਣਾ ਮੇਰੀ ਡਿਊਟੀ ਲਾ ਕਿੱਥੇ ਰੋਣੀ ਆ ਜਿੱਥੇ ਵੀ ਉਹਨੂੰ ਬੁਲਾਇਆ ਜਿੱਥੇ ਵੀ ਉਹਨੂੰ ਕਿਹਾ ਭਰਾ ਨੂੰ ਆ ਟਿੱਕਰੀ ਬਾਰਡਰ ਦੇ ਉੱਪਰ ਮੇਰੇ ਨਾਲ ਟਰਾਲੀਆਂ ਤੇ ਰਾਤਾਂ ਕੱਟ ਕੇ ਜਾਂਦਾ ਰਿਹਾ ਅੱਜ ਉਹ ਭਰਾ ਸਾਡੇ ਕੋਲੋਂ ਚਲਾ ਗਿਆ ਜੂਤੀ ਬੜੀ ਘਾਟ ਹੈ ਇਹ ਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਇਹਨਾਂ ਦੀ ਗੰਦੀ ਸਿਸਟਮ ਨੂੰ ਗੰਦੀਆਂ ਸਰਕਾਰਾਂ ਨੂੰ ਗੰਦੀਆਂ ਨੀਤੀਆਂ ਨੂੰ ਆਪ ਜਨਾਟਾ ਮਾਪਾ ਸਮਝਦੇ ਨਹੀਂ ਜਨਾਟਾ ਮਾਪਾ ਵਿਚਾਰਦੇ ਨਹੀਂ ਉਹਨਾ ਟਾਈਮ ਇਹਨਾਂ ਤੋਂ ਐਵੇਂ ਜਿਕਰ ਡੰਡੇ ਖਾਂਦੇ ਰਹਿਾਂਗੇ ਯਾਰ ਹਰ ਇੱਕ ਬੰਦਾ ਕਰਕੇ ਵੱਡੀਆਂ ਮੁੰਡੀਆਂ ਗੱਲਾਂ ਹਰ ਇੱਕ ਬੰਦਾ ਬਦਲ ਜਾਂਦਾ ਹਰ ਇੱਕ ਬੰਦਾ ਮੁੱਕਰ ਜਾਂਦਾ ਯਾਰ ਹਰ ਇੱਕ ਬੰਦਾ ਆਪਣੀ ਕੁਰਸੀ ਦੇ ਕਰਕੇ ਮੁੱਕਰ ਜਾਂਦਾ ਯਾਰ ਇਹੇ ਸਾਡੇ ਭਰਾ ਸਾਥੋਂ ਵਿਛੜ ਕੇ ਜਿਨ੍ਹਾਂ ਨੇ ਦੁਨੀਆ ਦੇ ਉੱਪਰ ਸਾਡੀ ਪਛਾਣ ਬਣਾਈ ਹੋਰ ਪਛਾਣ ਬਣਾਉਣੀ ਸੀਗੀ ਅੱਜ ਦੀਪ ਬਾਈ ਹੁੰਦਾ ਉਹਨੇ ਬੜੀ ਪਛਾਣ ਬਣਾਉਣੀ ਸੀਗੀ ਉਹਨੇ ਸਾਡੀਆਂ ਲੜਾਈਆਂ ਸੀ ਮੂਰੇ ਹੋ ਕੇ ਲੜਨੀਆਂ ਸੀਗੀਆਂ ਇਹ ਨੌਜਵਾਨੋ ਆਪਾਂ ਇਹ ਸੋਚ ਵਿਚਾਰ ਕੇ ਜਿੰਨੀਆਂ ਵੀ ਸਾਡੀਆਂ ਜੱਥੇਬੰਦੀਆਂ ਨੇ ਦੂਜੀ ਗੱਲ ਸਾਨੂੰ ਇੱਕ ਮਸ ਨੂੰ ਹੋਰ ਦੱਸਦਾ ਨੌਜਵਾਨੋ ਮੇਰੇ ਵੀਰੋ ਮੇਰੇ ਭਰਾਵੋ ਸਾਨੂੰ ਪਾੜਨ ਦਾ ਬੜਾ ਤਰੀਕਾ ਇਹਨਾਂ ਨੇ ਅਪਣਾਇਆ ਹੋਇਆ ਮੈਂ ਇੱਕ ਚੀਜ਼ ਜੇਲ੍ਹ ਦੇ ਵਿੱਚੋਂ ਸਿੱਖ ਕੇ ਨਿਕਲਿਆ ਤੁਸੀਂ ਦੇਖਿਆ ਹੁਣ ਨਾ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਣ ਵਾਲੇ ਬੜੇ ਚਲੇ ਰਹਿੰਦੇ ਨੇਗੇ ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਇਹੋ ਜੀ ਆਪਣੀ ਹੁਣ ਜਿਹੜੀ ਸੋਚ ਬਣ ਗਈ ਕਿ ਅਸੀਂ ਆਪਾ ਆਪਣੇ ਦੇ ਵਿਰੁੱਧ ਨਾ ਬੋਲੀਏ ਆਪਣਾ ਦੁਸ਼ਮਣ ਕੌਣ ਹੈ ਸਾਡਾ ਦੁਸ਼ਮਣ ਕੌਣ ਹੈ ਸਾਡੇ ਲੀਡਰ ਇਹ ਰਾਜਨੀਤਿਕ ਪਾਰਟੀਆਂ ਤੇ ਸਰਕਾਰਾਂ ਇਹ ਸਾਡੇ ਦੁਸ਼ਮਣ ਨੇਗੀਆਂ ਇਹ ਸੰਤ ਦੀ ਸਰਕਾਰ ਦੁਸ਼ਮਣ ਆ ਸਾਡੀ ਅਸੀਂ ਦੁਸ਼ਮਣ ਨੂੰ ਪਛਾਣਨੀਏ ਵੀਰੋ ਅਸੀਂ ਆਪਣੇ ਦੇ ਖਿਲਾਫ ਹੀ ਚੱਲੀ ਜਾਂਦੇ ਰਹਿਣਾ ਯਾਰ ਆਪਣੇ ਦੇ ਖਿਲਾਫ ਹੀ ਬੋਲੀ ਜਾਂਦੇ ਰਹਿਣੇ ਆ ਹੁਣ ਕੀ ਆ ਜੱਥੇਬੰਦੀਆਂ ਨੇ ਸਾਰੀਆਂ ਆਪਣੇ ਜੱਥੇਬੰਦੀਆਂ ਨੇ ਮੈਂ ਕੋਈ ਗੱਲ ਕਹਿੰਦੀ ਅੱਜ ਮੈਂ ਸਾਰੇ ਲੋਕਾਂ 'ਚ ਇਹ ਗੱਲ ਕਹਿਣਾ ਚਾਹਣਾ ਸਾਰੇ ਜੱਥੇਬੰਦੀਆਂ ਦੇ ਜਿੰਨੇ ਵੀ ਸਾਡੇ ਆਗੂ ਸਾਹਿਬ ਆਣਨੇਗੇ ਮੈਂ ਸਾਰਿਆਂ ਦਾ ਸਾਰਿਆਂ ਦਾ ਜੱਥੇਬੰਦੀਆਂ ਦਾ ਮੈਂ ਸਾਰਿਆਂ ਦਾ ਉਹਨਾਂ ਦਾ ਸਾਰਿਆਂ ਦੇ ਨੁਮਾਇੰਦਾ ਮੈਂ ਮੈਨੂੰ ਇਹ ਨਾ ਸੋਚਿਆ ਕਰੋ ਬਾਈ ਬਣ ਕੇ ਮੈਂ ਉਹਦਾ ਮੈਂ ਉਹਦਾ ਮੈਂ ਸ ਜਿੱਥੇ ਗੱਲ ਕਿਸਾਨਾਂ ਦੀ ਜਿੱਥੇ ਗੱਲ ਮਜ਼ਦੂਰੀ ਦੀ ਜਿੱਥੇ ਗੱਲ ਲੋਕਾਂ ਦੀ ਆ ਸਭ ਤੋਂ ਪਹਿਲਾਂ ਮੂਹਰੇ ਖੜੇ ਹੋਵਾਂਗੇ ਇਸ ਕਰਕੇ ਸਾਰੇ ਜਥੇਬੰਦੀਆਂ ਦੇ ਅੱਗੇ ਸਿਰ ਝੁਕਦਾ ਕਿੰਨੀਆਂ ਜਥੇਬੰਦੀਆਂ ਨੇ ਜਾ ਕੇ ਮੇਰਾ ਉੱਥੇ ਸਾਥ ਦਿੱਤਾ ਸਮਰਥਨ ਦਿੱਤਾ ਜੇਲ੍ਹ ਦੇ ਵਿੱਚੋਂ ਕਢਾ ਲਿਆ ਨਹੀਂ ਉੱਥੇ ਜੇਲ੍ਹ ਦੇ ਵਿੱਚੋਂ ਨਿਕਲਣਾ ਕਿੰਨਾ ਔਖਾ ਹੈ ਬਾਈ ਅਗਲੀ ਲੜਾਈ ਹੈ ਅਗਲੀ ਲੜਾਈ ਅਸੀਂ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਸਾਡੇ ਡਿਗਰੂ ਕਰਦੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਅਗਲੀ ਲੜਾਈ ਉਹ ਲੜਾਈ ਵੀ ਆਪਾਂ ਹੁਣ ਲੜ ਲੜਾਂਗੇ ਆਗੂਆਂ ਦੇ ਅੱਗੇ ਆਗੂ ਨੂੰ ਆਪਾਂ ਮਨਾਵਾਂਗੇ ਜਿਹੜੇ ਆਗੂ ਨਹੀਂ ਚੱਲਦੇ ਪਿਆ ਬਾਪੂ ਇਹ ਸਾਡੇ ਜਿਹੜੇ ਨੌਜਵਾਨ ਨੇ ਕਿ ਡਿਬਰੂ ਕਰਦੇ ਜਿੱਲਾਂ ਦੇ ਵਿੱਚ ਬੈਠੇ ਨੇ ਨਾ ਉਹਨਾਂ ਨੂੰ ਕਢਾਉਣ ਦੀ ਲੜਾਈ ਅੱਗੇ ਲੜਨੀ ਆ ਜਿਨ੍ਹਾਂ ਦੀ ਸੋਹ ਚੰਗੀ ਹੈ ਆਪਾਂ ਆਪਾਂ ਇਕੱਠੇ ਹੋ ਕੇ ਪਾਣੀ ਪਾਣੀ ਕੋਲ ਆਪਾਂ ਇਕੱਠੇ ਹੋ ਕੇ ਨੌਜਵਾਨ ਆਂ ਦੋਲਣ ਜੱਤਣ ਤੋਂ ਬਾਅਦ ਆ ਲੜਾਈ ਹੁਣ ਆਪਣੀ ਚੱਲ ਪਈ ਇਹ ਲੜਾਈ ਤੋਂ ਬਾਅਦ ਆਪਾਂ ਅੱਗੂਆਂ ਕੋਲੇ ਬਾਪੂਆਂ ਕੋਲੇ ਜਾ ਕਰਾਂਗੇ ਬਾਪੂਆਂ ਕੋਲੇ ਤਿਆਰ ਪਾ ਯਾਰ ਆ ਡੱਲੇ ਵਾਲ ਸਾਹਿਬ ਬਾਪੂ ਜੀ ਕਿੰਨੇ ਸਿਆਣੇ ਨੇਗੇ ਕਿੰਨੇ ਪੰਥਕ ਨੇਗੇ ਬਹੁਤ ਸਾਰੇ ਸਾਡੇ ਆਗੂ ਨੇਗੇ ਜਿਹੜੇ ਸਮਝਦੇ ਨੇਗੇ ਮੈਂ ਕੱਲੇ ਕੱਲੇ ਜੱਥੇਬੰਦੀ ਦਾ ਨੌਂ ਲਕਾਉਂਦਾ ਲ ਸਾਰੇ ਸਤਿਕਾਰਯੋਗ ਨੇਗੇ ਬਾਪੂ ਜੀ ਨੇ ਬਾਈ ਜੀ ਨੇ ਬਹੁਤ ਤਕੜੀ ਗੱਲ ਕਹੀ ਆ ਮੈਂ ਇਹੀ ਗੱਲ ਕਹਿਣਾ ਚਾਹਣਾ ਆ ਜਿਹੜੀ ਗੱਲਾਂ ਮੈਂ ਇਹੀ ਗੱਲ ਦੁਆਰੇ ਬੋਲਦਾ ਬਾਪੂ ਮੈਂ ਤੇਰੇ ਵਾਲੀ ਗੱਲ ਹੀ ਬੋਲਦਾ ਇੱਕ ਮਿੰਟ ਚੁੱਪ ਕਰੀ ਮੈਂ ਬਾਪੂ ਤੇਰੇ ਵਾਲੀ ਗੱਲ ਹੀ ਬੋਲਦਾ ਬਾਪੂ ਮਾਤਰ ਬਾਬਾ ਇੱਕ ਮਿੰਟ ਬਾ ਬਾਈ ਜੀ ਵਾਲੀ ਗੱਲ ਹੀ ਬੋਲਦਾ ਮੈਂ ਵੀਰੇ ਵਾਲੀ ਗੱਲ ਅਸੀਂ ਨਾ ਅਸਲ ਦੇ ਵਿੱਚ ਬਾਣੀ ਦੇ ਨਾਲ ਟੁੱਟ ਕੇ ਮੂਲ ਸਿਧਾਂਤ ਦੇ ਨਾਲ ਟੁੱਟ ਕੇ ਅਸੀਂ ਕੀ ਹੋਇਆ ਹੁਣ ਦੇਖ ਸਕੇ ਮੇਰੇ ਦਾੜੀ ਨਹੀਂ ਰੱਖੀ ਮੇਰੇ ਕੇਸ ਨਹੀਂ ਰੱਖੇ ਹੋਏ ਮੈਂ ਰੱਖ ਲੂ ਹੁਣ ਦਾੜੀ ਵੀ ਰੱਖੂ ਕੇਸ ਵੀ ਰੱਖੂ ਹੈਨਾ ਪਰ ਅਸਲ ਦੇ ਵਿੱਚ ਗੱਲ ਕੀ ਆ ਮੈਂ ਜਦੋਂ ਤੋਂ ਮੈਂ ਤੁਸੀਂ ਮੈਨੂੰ ਦੇਖਿਆ ਹੁਣ ਮੈਨੂੰ ਅਕਲ ਜੀ ਥੋੜੀ ਥੋੜੀ ਆਉਣੀ ਸ਼ੁਰੂ ਹੋਈ ਅੰਦਰ ਮੇਰੇ ਲਈ ਕੁਝ ਕਰਨ ਦੀ ਅੰਦਰ ਚਿੰਗ ਪੈਦਾ ਹੋਈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਾਣੀ ਨੇ ਪੈਦਾ ਕਰੀ ਹੁਣ ਮੈਂ ਨਿਰਤ ਨੇ ਆਉਂਦਾ ਧਾਰ ਨਹੀਂ ਹੋ ਗਿਆ ਕੰਟ ਹੋ ਗਿਆ ਹਨਾ ਬਾਣੀ ਇਸ ਕਰਕੇ ਆ ਨਸ਼ਿਆਂ ਤੋਂ ਜਿਹੜੀਆਂ ਛੋਟੇ ਛੋਟੇ ਕ੍ਰਿਤੀਆਂ ਲੰਗੀਆਂ ਜਦੋਂ ਤੁਸੀਂ ਇਹਨਾਂ ਤੋਂ ਦੂਰ ਉੱਠਣਾ ਤਾਂ ਬਾਣੀ ਦੇ ਲੜ ਲੱਗਣਾ ਪੈਣਾ ਅੰਦਰੋਂ ਭੈ ਮੁੱਕ ਜੂ ਅੰਦਰੋਂ ਮੌਤ ਦਾ ਭੈ ਮੁੱਕ ਜੂਗਾ ਅੰਦਰ ਨਿਡਰਤਾ ਵੱਡ ਜੂਗੀ ਅੰਦਰ ਲੜਨ ਦੀ ਦਲੇਰੀ ਵੱਡ ਜੂਗੀ ਉਹਨਾਂ ਹੁਣ ਕੀ ਆ ਹਰਕ ਬੰਦਾ ਕੀ ਆ ਅਸੀਂ ਭਾਈ ਆ ਗੋਲੀਆਂ ਗੋਲੀਆਂ ਨਸ਼ਾ ਨੋਛਾ ਤੋਂ ਮੈਂ ਆਪਾਂ ਇਹ ਵੀ ਆ ਨੌਜਵਾਨਾਂ ਨੂੰ ਪਿਆਰ ਨਾਲ ਸਮਝਾਉਣਾ ਛੱਡੋ ਜਿਹੜਾ ਨੌਜਵਾਨ ਨਸ਼ਾ ਛੱਡ ਗਿਆ ਉਹ ਸਭ ਤੋਂ ਵੱਧ ਤੁਸੀਂ ਇਹ ਦੇਖ ਲਓ ਜਿਹਨੂੰ ਤੁਸੀਂ ਸੁਧਾਰਤਾ ਨਾ ਓ ਨੌਜਵਾਨ ਤੁਸੀਂ ਦੇਖਿਓ ਆਪਣੀ ਕੌਮ ਲਈ ਆਪਣੇ ਪੰਜਾਬ ਲਈ ਕੁਝ ਕਰੂਗਾ ਜਦ ਤਰੋਂ ਸਮਝ ਗਿਆ ਜਦ ਤਰੋਂ ਸਮਝ ਕੁਝ ਪੈ ਗਈ ਹੁਣ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀਗਾ ਮਾਣ ਦਾ ਸਫਰਾਗੀ ਕੌਣ ਸੀ ਜਦੋਂ ਗੁਰੂ ਦਾ ਥਾਪੜਾ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੋ ਗਿਆ ਗਿੱਧੜਾਂ ਨੂੰ ਸਿਰ ਬਣਾਤੇ ਉਹਨੇ ਸਾਰਾ ਕੁਝ ਇੱਟ ਨਾਲ ਇੱਟ ਖੜਕਾਤੀ ਜਦੋਂ ਗੁਰੂ ਦਾ ਹੱਥ ਸਿਰ ਤੇ ਹੋਵੇ ਜਦੋਂ ਸਾਡੇ ਕੋਲੇ ਮੇਰਾ ਸਾਰੇ ਧਰਮਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਧਰਮ ਕੀ ਹੈ ਮੈਂ ਧਰਮ ਬਾਰੇ ਉੱਥੇ ਪੜਿਆ ਜੇਲ੍ਹ ਦੇ ਵਿੱਚ ਧਰਮ ਕੀ ਹੈ ਧਰਮ ਸੱਚ ਨੂੰ ਧਰਮ ਕਹਿੰਦੇ ਨੇ ਜਿਹੜੀ ਚੀਜ਼ ਸੱਚੀ ਹੈ ਗਿਦੇ ਅੰਦਰ ਸੱਚ ਹੈ ਜੇ ਕੋਈ ਸੱਚਾ ਹਿੰਦੂ ਹੈ ਉਹ ਉਹ ਸੱਚਾ ਧਰਮੀ ਹੈ ਜੋ ਕਿ ਮੁਸਲਮਾਨ ਦੇ ਅੰਦਰ ਸੱਚਾ ਉਹ ਸੱਚਾ ਮੁਸਲਮਾਨ ਹੈ ਜੋ ਕਿ ਸਿੱਖ ਸੱਚਾ ਜਿਹਦੇ ਅੰਦਰ ਸੱਚ ਹੈ ਉਹ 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 ਅਸਲ ਧਰਮੀ ਬੰਦਾ ਹੈ ਜਿਹੜਾ ਜਿਹੜਾ ਹਾਈ ਝੂਠ ਦਾ ਭਰਿਆ ਹੋਇਆ ਹੈ ਜਿਹਦੇ ਅੰਦਰ ਹਾਈ ਕਿਸੇ ਦੇ ਕੋਈ ਦਿਆ ਦੀ ਭਾਵਨਾ ਨਹੀਂ ਹੋएगी ਕੋਈ ਰਹਿਮਤ ਦੀ ਭਾਵਨਾ ਨਹੀਂ ਹੈਗੀ ਉਹ ਕੋਈ ਧਰਮੀ ਬੰਦਾ ਨਹੀਂ ਹੈਗਾ ਧਰਮ ਸੱਚ ਹੈ ਇਸ ਕਰਕੇ ਜਦੋਂ ਅਸੀਂ ਉਸ ਗੁਰੂ ਦੇ ਲੜ ਲੱਗ ਕੇ ਚੱਲਾਂਗੇ ਕੋਈ ਵੀ ਚਾਹੇ ਆਪਣਾ ਕੋਈ ਹਿੰਦੂ ਮੁਸਲਮਾਨ ਸਿੱਖ ਇਸਾਈ ਜਿਹਨੂੰ ਆਪਣੇ ਸੱਚ ਦੇ ਪਹਿਰਾ ਦੇਊਗਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਗੱਲ ਦੱਸਦਾ ਜਿਹੜਾ ਉਹਦੇ ਵਿੱਚ ਮੈਂ ਪੜਿਆ ਉਹਦੇ ਵਿੱਚ ਦੱਸਿਆ 27 ਸਿਮਰਤیاں ਤੇ 14 4 ਵੇਦ ਤੇ 18 ਪ੍ਰਾਣ ਵੀ ਉਹੀ ਗੱਲ ਕਰਦੇ ਨੇਗੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਕਹਿੰਦਾ ਉਹ ਵੀ ਇਨਸਾਨੀਅਤ ਦੀ ਗੱਲ ਕਰਦੇ ਨੇ ਉਹ ਵੀ ਰੱਬ ਦੀ ਗੱਲ ਕਰਦੇ ਨੇ ਵੀ ਬੰਦਕ ਦੀ ਗੱਲ ਕਰਦੇ ਨੇਗੇ ਇਸ ਕਰਕੇ ਸਾਨੂੰ ਤਾਂ ਇਹਦੇ ਵਿੱਚ ਪਾੜ ਕੇ ਮਾਰਿਆ ਜਾਂਦਾ ਜਿਹੜਾ ਗੁਰੂ ਦੇ ਲੜ ਲੱਗਿਆ ਉਹ ਆਪਣੀ ਕੌਮ ਲਈ ਆਪਣੇ ਪੰਜਾਬ ਲਈ ਕੁਝ ਕਰੂਗਾ ਉਹ ਲੀਡਰਾਂ ਦੇ ਇਹਨਾਂ ਦੇ ਇਹਨਾਂ ਦੇ ਤਲੀਆਂ ਨਹੀਂ ਚੱਟੂਗਾ ਇੰਨਾ ਥੋੜਾ ਨਾ ਮੈਂ ਗੱਲਾਂ ਕਰਨੇ ਸੀ ਵੀਰੋ ਆਹ ਜਿਹੜਾ ਬਾਡਰ ਵਾਲੀ ਗੱਲ ਆ ਹੁਣ ਮੈਂ ਲਾਸਟ ਤੱਕ ਇੱਕ ਗੱਲ ਕਹਿ ਕੇ ਸਮਾਪਤ ਕਰਦਾ ਅੰਦਰੋਂ ਨਾ ਥੋੜਾ ਜਿਹਾ ਹੁਣ ਬੋਲਿਆ ਜਾਣ ਜਾਂਦਾ ਤੇ ਆਹ ਜਿਹੜੀ ਆਪਣੀ ਬਾਡਰ ਵਾਲੀ ਗੱਲ ਹੈ ਮੀਟਿੰਗਾਂ ਚੱਲ ਜਿੰਦੀ ਨੇ ਆਖੂਆਂ ਦੀਆਂ ਆਪਾਂ ਜਿਵੇਂ ਵੀ ਆਪਾਂ ਨੂੰ ਆਗੂ ਸਹਿਬਾਨ ਕਹਿੰਦੇ ਨੇਗੇ ਮੈਂ ਤੁਹਾਨੂੰ ਇਹ ਗੱਲ ਕਹਿ ਤੀ ਵੀ ਜਦੋਂ ਮੈਨੂੰ ਇੱਥੋਂ ਕਹਾ ਦਿਓ ਵੀ ਭਾਨੇ ਜਾ ਜਾ ਕੇ ਮੂਰੇ ਉਹ ਮਾਰ ਉਹਨੂੰ ਕਹੂੰਗਾ ਗੋਲੀ ਚਲਾਓ ਏ ਮੈਂ ਕਹੂੰਗਾ ਮੈਂ ਮੂਰੇ ਹੋ ਕੇ ਖ ਥੋੜਾ ਸਿਸਟਮ ਜਾ ਬਣਾ ਲਈਏ ਹੈਨਾ ਓਵੇਂ ਕੇ ਆਪਾਂ ਜਿਵੇਂ ਆਪਾਂ ਨੂੰ ਕਹਿਣਗੇ ਉਹ ਬਣਾ ਕੇ ਉਹ ਤੋੜਾਂਗੇ ਪੱਟੀਆਂ ਮਸ਼ੀਨਾ ਵੱਡੇ ਸਿਸਟਮ ਸਾਰਾ ਕੁਝ ਲੈ ਕੇ ਆ ਰਹੇ ਨੇ ਸਪਰੇਅ ਵਾਲੇ ਢੋਲੇ ਇੰਤਜ਼ਾਮ ਹਰਿਆਣਾ ਏਰੀਆ ਨਾਲ ਬਦਲ ਵੀ ਬੋਲੋ ਹਰਿਆਣਾ ਬਾਈ ਹਾਂ ਹਰਿਆਣੇ ਦਾ ਮੈਨੂੰ ਸੌਰੀ ਮੈਂ ਹਰਿਆਣਾ ਥੋੜਾ ਜਿਹਾ ਨੌਂ ਘੱਟ ਲੈਣਾ ਮੈਂ ਭੁੱਲ ਜਾਣਾ ਮੇਰੇ ਦਿਮਾਗ ਤੇ ਜਿਆਦਾ ਆਪਣੀ ਗੱਲ ਚੜੀ ਹੋਇਆ ਹਰਿਆਣੇ ਵਾਲੇ ਵੀਰੋ ਤੁਹਾਡੇ ਤੁਹਾਡੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਦਾ ਯਾਰ ਸਾਨੂੰ ਤਾਂ ਲੜਾ ਲੜਾ ਕੇ ਮਾਰੀ ਜਾਂਦੇ ਨੇ ਹਰਿਆਣੇ ਵਾਲੇ ਵੀਰੋ ਤੁਹਾਡਾ ਬਾਈ ਥਾਰਾ ਦਾ ਧੰਨਵਾਦ ਆ ਬਾਈ ਹਰਿਆਣੇ ਵਾਲ ਤੁਸੀਂ ਪਹਿਲਾਂ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜੀ ਹੈ ਹੁਣ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜਾਂਗੇ ਆਪਣੇ ਦੋ ਸੂਬੇ ਹੋਣਗੇ ਜਿੱਦੋਂ ਸਭ ਤੋਂ ਵੱਧ ਇਹ ਕਰਾਉਂਦਾ ਹੈ ਪੰਜਾਬ ਤੋਂ ਹਰਿਆਣਾ ਤੋਂ ਚਿਕਾ ਪਹਿਲਾਂ ਹੀ ਮਰਵਾਇਆ ਨੇ ਹੁਣ ਵੀ ਚਿਕਾ ਮਰਵਾਵਾਂਗੇ ਆਪਾਂ ਦੋਨੇ ਸੂਬਿਆਂ ਦੇ ਹੁਣ ਪੂਰੇ ਦੇਸ਼ ਦੇ ਕਿਸਾਨ ਜਾਗਰੂਤ ਕਰਦੇ ਉਤਰੋ ਕਿਸਾਨ ਖੇਰੀ ਖੜੇ ਨੇ ਇਧਰੋਂ ਕਿਸਾਨ ਖੇਰੀ ਖੜੇ ਨੇਗੇ ਹੁਣ ਆਪਾਂ ਇਕੱਠੇ ਹੋ ਕੇ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਾਂਗੇ ਆਪਾਂ ਉਹ ਤੋੜਾਂਗੇ ਆਪਣੇ ਕੋਲੇ ਸਾਰਾ ਸਿਸਟਮ ਅੱਕੇ ਆ ਰਿਹਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਭਾਈ ਜਿਹੜਾ ਮੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਜਿਹੜਾ ਮੇਰੇ ਸਿਰ ਤੇ ਕਰਜ ਝੜਾਤਾ ਉਹ ਸਾਰੀ ਜ਼ਿੰਦਗੀ ਮੈਂ اتار ਨਹੀਂ ਸਕਦਾ ਤੇ ਮੈਂ ਐਵੇਂ ਜਿਕਰੂ ਟੋਟਲੀ ਲੜਦਾ ਮਰਦਾ ਮੈਂ ਜਿਕਰੂ ਰਹੂੰਗਾ ਕਦੇ ਇਹ ਸੁਰ ਕਦੇ ਇਹ ਸਰਕਾਰਾਂ ਅੱਗੇ ਲੀਡਰਾਂ ਅੱਗੇ ਜਨਾ ਮਰਦਿਤ ਸ਼ਹਾਦਤ ਕਰ ਲੈਣ ਇਹ ਆਵਾਜ਼ ਨੀਮੀ ਨਹੀਂ ਹੋਊਗੀ ਸਾਕਾ ਦੁੱਗਣੀ ਉੱਚੀ ਹੋਊਗੀ